ਧਰਤੀ ਮੇਰੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ ਜਾਂ ਕਿਸੇ ਦੇ ਕਹਿਣ ਨਾਲ ਖਤਮ ਨਹੀਂ ਹੋਣੀ। There is no date. ਸਾਨੂੰ ਪਤਾ ਵੀ ਨਹੀਂ ਚੱਲਣਾ ਸੁੱਤੇ ਪਏ ਸਾਨੂੰ ਕੀ ਹੋ ਜਾਣਾ ਹੈ, ਧਰਤੀ ਨੂੰ ਕੀ ਹੋ ਜਾਣਾ, ਕਿਸੇ ਨੂੰ ਨਹੀਂ ਪਤਾ ਉਸ ਉਸ ਦਿਨ ਦਾ। ਤਾਂ ਇਸ ਕਰਕੇ ਇਹਨਾਂ ਚੀਜ਼ਾਂ 'ਚ ਤਾਂ ਨਹੀਂ ਪੈਣਾ ਚਾਹੀਦਾ ਕਿ ਹੁਣ ਜੇ ਮੀਡੀਆ ਨੂੰ ਇੰਨਾ ਪਤਾ ਹੀ ਹੁੰਦਾ, ਜੇ ਉਹ ਐਂਕਰ ਜਿਹੜੇ ਜਿਨ੍ਹਾਂ ਨੇ ਇੰਨਾ ਰੌਲਾ ਪਾਇਆ ਸੀ ਉਸ ਵੇਲੇ, ਜਿਨ੍ਹਾਂ ਦੀ ਤੁਸੀਂ ਗੱਲ ਦੱਸ ਰਹੇ ਹੋ, ਇੱਕ ਇੱਕ ਘੰਟੇ ਦੇ ਪ੍ਰੋਗਰਾਮ ਕਰ ਰਹੇ, ਜੇ ਉਹਨਾਂ ਨੂੰ ਇੰਨੀ ਨੌਲੇਜ ਹੁੰਦੀ ਤਾਂ ਉਹ ਪੜ੍ਹ ਕੇ ਨਾ ਦੱਸਦੇ ਵੀ ਇਹ ਫੇਕ ਹੈ।
ਹੂੰ
ਹੁਣ ਵੀ ਤਾਂ ਆਪਾਂ ਦੋ ਹਜ਼ਾਰ ਪੱਚੀ 'ਚ ਬੈਠੇ ਆ ਨਾ, ਹੋਇਆ ਕੁਝ ਉਹੋ ਜਿਹਾ? ਤੁਸੀਂ ਆਪ ਦੱਸੋ।
ਤੇ ਉਸ ਗੱਲ ਨੂੰ ਤਾਂ ਜੇ ਉਸ ਗੱਲ ਨੇੜੇ ਤੇੜੇ ਵੀ ਹੁੰਦੀ ਤਾਂ ਦੋ ਹਜ਼ਾਰ ਬਾਰਾਂ ਦੇ ਦੋ ਤਿੰਨ ਸਾਲ ਬਾਅਦ ਇਹ ਘਟਨਾ ਘਟਣੀਆਂ ਸ਼ੁਰੂ ਹੋ ਜਾਂਦੀਆਂ, ਕੀ ਪਤਾ।
ਫਿਰ ਆ ਤਾਂ ਫਿਰ ਉਹ ਤੁਸੀਂ ਐ ਤੁਸੀਂ ਮੈਨੂੰ ਐਂ ਦੱਸੋ, ਧਰਤੀ ਦੀ ਡਿਸਟਰਕਸ਼ਨ ਦੀ ਡੇਟ ਜਾਂ ਪੈਦਾ ਹੋਣ ਦੀ ਡੇਟ ਡਿਟੈਕਟ ਕਰ ਸਕਦੇ ਹਾਂ ਆਪਾਂ ਕੋਈ? ਅੱਜ ਆਪਾਂ ਇੱਥੇ ਬੈਠੇ ਹਾਂ, ਸਾਨੂੰ ਕੀ ਪਤਾ ਇੱਥੇ ਭੁਚਾਲ ਆਉਣਾ ਕਿ ਨਹੀਂ ਆਉਣਾ।
ਹੂੰ
ਜੇ ਤਾਂ ਸਾਡੇ ਕੋਲ ਇੰਨੀ ਪਾਵਰ ਹੁੰਦੀ ਉਹ ਕੈਲੰਡਰਾਂ ਦੇ ਵਿੱਚ, ਤਾਂ ਸਾਨੂੰ ਦੱਸ ਦਿੰਦਾ ਵੀ ਅੱਜ ਇੱਥੇ ਭੁਚਾਲ ਆਉਣਾ ਭਾਈ, ਮੈਂ ਅੱਡਾ ਚੇਂਜ ਕਰ ਲੈਂਦਾ ਆਪਣਾ,
ਹੂੰ ਬਿਲਕੁਲ।
ਹੈ ਨਾ?
ਇਹ ਚੀਜ਼ਾਂ ਬਹੁਤ ਲੌਜੀਕਲੀ ਜੇ ਆਪਾਂ ਸਵਾਲ ਲੱਭੀਏ ਤਾਂ ਜਵਾਬ ਬਹੁਤ ਲੌਜੀਕਲੀ ਦੇਣੇ ਵੀ ਪੈਂਦੇ ਨੇ।
ਬਿਲਕੁਲ।
ਹਵਾ 'ਚ ਮਾਰੀ ਗੱਲ ਦਾ ਕਹਿੰਦੇ ਫਿਰ ਉਹ ਹਵਾ 'ਚ ਹੀ ਰਹਿੰਦੀ, ਫੈਲਦੀ ਜ਼ਿਆਦਾ ਹੈ।
ਹਵਾ 'ਚ ਮਾਰੀ ਫੈਲ ਫੈਲਦੀ ਜ਼ਿਆਦਾ।
ਬਾਈ ਇੱਕ ਗੱਲ ਮੈਂ ਬਹੁਤ ਜ਼ਰੂਰੀ ਦਿੱਤਾ, ਹੁਣ ਹਵਾ ਦੀ ਉਹ ਗੱਲ ਕਰ ਰਹੇ ਹਾਂ, ਏਲੀਅਨ ਹੁੰਦੇ ਨੇ,
ਵੈਸੇ ਦੇਖੋ, ਏਲੀਅਨਸ ਦੇ ਬਾਰੇ ਬਹੁਤ ਸਾਰਾ ਮਟੀਰੀਅਲ, ਉਹੀ ਨਾ, ਮਟੀਰੀਅਲ ਬਹੁਤ ਪਿਆ ਇੰਟਰਨੈਟ 'ਤੇ ਕਹਿ ਲਓ।
ਦੂਜੇ ਗ੍ਰਹਿ ਦੇ ਪ੍ਰਾਣੀ ਕਹਿੰਦੇ ਨੇ ਜਿਹਨੂੰ।
ਦੇਖੋ ਜੇ
ਤੁਸੀਂ ਅਕਸਰ ਆਸਮਾਨ ਦੇ ਵਿੱਚ ਵੇਖਦੇ ਰਹਿੰਦੇ ਹੋ, ਤੁਹਾਨੂੰ ਤਾਂ ਕਦੇ ਦਰਸ਼ਨ ਹੋਏ ਹੋਣਗੇ ਕਿ ਤੁਸੀਂ ਉਧਰ ਟੈਲੀਸਕੋਪ 'ਚੋਂ ਕੁਝ ਉਧਰ ਦੇਖ ਰਹੇ ਹੋ, ਉਧਰੋਂ ਤੁਹਾਡੇ ਵੱਲ ਕੋਈ ਅੱਖ 'ਚ ਦੇਖ ਰਿਹਾ ਕਿ ਆ ਬਈ।
ਨਹੀਂ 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 ਪਤਾ ਨਹੀਂ ਹੁਣ ਇੱਦਾਂ ਉਹੀ ਮੈਂ ਗੱਲ ਕਰ ਰਿਹਾ ਸਿੰਪਲ ਬਿਲਕੁਲ ਸਪਸ਼ਟ ਭਾਸ਼ਾ ਦੇ ਵਿੱਚ। ਇੱਦਾਂ ਦੇਖੋ ਨਾ, ਸਾਡੀ ਇੱਕ ਧਰਤੀ ਹੈ ਜਿੱਥੇ ਆਪਾਂ ਰਹਿ ਰਹੇ ਹਾਂ, ਠੀਕ ਹੈ?
ਹੂੰ
ਇਹੋ ਜਿਹੀਆਂ ਹਜ਼ਾਰਾਂ ਧਰਤੀਆਂ ਹੋਣਗੀਆਂ, ਕਰੋੜਾਂ ਵੀ ਹੋ ਸਕਦੀਆਂ ਧਰਤੀਆਂ ਇਸ ਯੂਨੀਵਰਸ ਦੇ ਵਿੱਚ।
ਹੂੰ
ਸਾਡੀ ਆਪਣੀ ਗੈਲੈਕਸੀ ਜਿਹਦੇ ਵਿੱਚ ਆਪਾਂ ਰਹਿ ਰਹੇ ਹਾਂ, ਉਹ 'ਚ ਪਤਾ ਨਹੀਂ ਕਿੰਨੀਆਂ ਧਰਤੀਆਂ ਹੋਣਗੀਆਂ ਜਿੱਥੇ ਜੀਵਨ ਹੋਊਗਾ।
ਜਿਵੇਂ ਇਹ ਗੈਲੈਕਸੀ ਮਿਲਕੀ ਵੇ ਕਹਿੰਦੇ ਨੇ ਇਹਨੂੰ।
ਹਾਂ, ਹੈ ਨਾ?
ਹੂੰ
ਮਿਲਕੀ ਵੇ ਦੇ ਵਿੱਚ ਕਿੰਨੇ ਪਲੈਨਟ ਹੋਣਗੇ, ਹੋਰ ਕਿੰਨੀ ਜਗ੍ਹਾ ਹੋਣਗੇ।
ਹੂੰ
ਆਪਾਂ ਨਾ ਤਾਂ ਉੱਥੇ ਤੱਕ ਜਾ ਸਕਦੇ ਹਾਂ।
ਹਾਲ ਦੀ ਘੜੀ
ਹਾਂ, ਨਹੀਂ ਜਾ ਸਕਦੇ।
ਇਹ ਯਾਰ ਟਾਈਮ ਟਰੈਵਲ ਮੁਮਕਿਨ ਆ?
ਟਾਈਮ ਟਰੈਵਲ ਫਿਜ਼ਿਕਸ ਦਾ ਕਨਸੈਪਟ ਹੈ, ਉਹ ਅਲੱਗ ਚੀਜ਼ ਹੈ, ਉਹ ਅਲੱਗ ਚੀਜ਼ ਹੈ।
ਹੂੰ
ਉਹਨੂੰ ਆਪਾਂ ਇਹਦੇ ਨਾਲ ਨਾ ਰਿਲੇਟ ਕਰੀਏ ਵੈਸੇ ਬੇਸਿਕਲੀ ਹਜੇ।
ਹੂੰ
ਪਰ ਜਿੱਥੇ ਤੱਕ ਏਲੀਅਨਸ ਦੀ ਗੱਲ ਸੀਗੀ, ਕਿਤੇ ਲਾਈਫ ਹੋਊਗੀ, ਆਪਾਂ ਮਨਾ ਨਹੀਂ ਕਰ ਸਕਦੇ। ਆਪਾਂ ਥੋੜ੍ਹਾ ਜਿਹਾ ਵਾਈਡ ਐਂਗਲ ਦਿਮਾਗ ਦਾ ਯੂਜ਼ ਕਰੀਏ ਤਾਂ ਆਪਾਂ ਜੇ ਸਾਡੀ ਧਰਤੀ ਹੈ ਤਾਂ ਕੋਈ ਹੋਰ ਵੀ ਧਰਤੀ ਹੋਏਗੀ ਕਿਤੇ ਨਾ ਕਿਤੇ, ਹੋ ਸਕਦਾ ਉਸ 'ਤੇ ਲਾਈਫ ਹੋਵੇ।
ਹੂੰ
ਪਰ ਉਹਨਾਂ ਦਾ ਸਿਗਨਲ ਸਾਡੇ ਤੱਕ ਆ ਜਾਣਾ ਜਾਂ ਸਾਡਾ ਸਿਗਨਲ ਉਹਨਾਂ ਤੱਕ ਪਹੁੰਚ ਜਾਣਾ ਸਾਨੂੰ ਨਹੀਂ ਪਤਾ, ਕਿਉਂਕਿ ਹਜੇ ਤੱਕ ਇਹੋ ਜਿਹਾ ਕੁਝ ਡਿਟੈਕਸ਼ਨ ਨਹੀਂ ਹੋਇਆ। ਬਹੁਤ ਸਾਲ ਪਹਿਲੇ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਖਬਰ ਦੱਸਦਾ, ਨਾਸਾ ਨੇ ਇੱਕ ਸਿਗਨਲ ਭੇਜਿਆ ਸੀਗਾ।
ਹੂੰ
ਹਰਕੁਲੀਜ਼ ਕਲਸਟਰ ਹੈਗਾ ਇੱਕ ਸਪੇਸ ਦੇ ਵਿੱਚ, ਗਲੋਬੂਲਰ ਕਲਸਟਰ ਹੈ ਹਰਕੁਲੀਜ਼।
ਹੂੰ
ਇਹਨਾਂ ਨੇ ਉਹਦੇ ਵੱਲ ਪੁਆਇੰਟ ਕਰਕੇ ਸਿਗਨਲ ਭੇਜਿਆ ਸੀਗਾ, ਬਾਈਨਰੀ ਸਿਗਨਲ, ਡਿਜੀਟਲ ਸਿਗਨਲ ਸੀਗਾ ਜਿਹੜਾ ਇਹਨਾਂ ਨੇ ਬਣਾ ਕੇ ਕੋਡ ਕਰਕੇ ਭੇਜਤਾ ਉੱਪਰ ਨੂੰ ਵੀ ਜੇ ਉੱਥੇ ਕੋਈ ਲਾਈਫ ਹੋਊਗੀ ਤਾਂ ਉਹਨੂੰ ਸਾਡਾ ਸਿਗਨਲ ਇਹ ਪਹੁੰਚ ਜਾਏਗਾ ਉੱਥੇ ਤੱਕ।
ਹੂੰ ਹੂੰ
ਔਰ ਉਹ ਪਤਾ ਨਹੀਂ ਕਿੰਨੇ ਸਾਲ ਲੱਗਣੇ ਉੱਥੇ ਤੱਕ ਪਹੁੰਚਣ ਨੂੰ ਉਹਨੂੰ।
ਉਹ ਹਾਲੇ ਪਹੁੰਚਿਆ ਨਹੀਂ ਹੈਗਾ ਸਿਗਨਲ।
ਹਜੇ ਤੱਕ ਨਹੀਂ ਪਹੁੰਚਿਆ ਹੋਣਾ, ਬਹੁਤ ਦੂਰ ਆ ਉਹ।
ਕਿਉਂਕਿ ਜਿਹੜੇ ਕਮਿਊਨੀਕੇਸ਼ਨ ਹੈ ਨਾ, ਜਿਹੜੀ ਸਿਗਨਲ ਜਾਂਦੇ ਆ, ਉਹ ਸਪੀਡ ਆਫ ਲਾਈਟ ਨਾਲ ਮੂਵ ਕਰਦੇ ਆ।
ਹੂੰ
ਇੰਨੀ ਤੇਜ਼ ਕਮਿਊਨੀਕੇਸ਼ਨ ਹੁੰਦੀ ਆ ਉਹ ਸਾਰੀ ਈ ਐਮ ਵੇਵਸ ਦੀ।
ਹੂੰ
ਤੇ ਉਹਨਾਂ ਨੇ ਉਦਾਂ ਹੀ ਸਿਗਨਲ ਬਣਾ ਕੇ ਕਲਸਟਰ ਵੱਲ ਨੂੰ ਭੇਜਤਾ ਸੀਗਾ, ਪਰ ਅਜੇ ਤੱਕ ਉੱਥੋਂ ਰਿਸਪੌਂਸ ਆਣਾ ਹੀ ਨਹੀਂ, ਪਤਾ ਨਹੀਂ ਪਹੁੰਚਿਆ ਵੀ ਹੈਗਾ, ਨਹੀਂ ਵੀ ਪਹੁੰਚੇਗਾ, ਕਿਸੇ ਨੂੰ ਕੁਝ ਨਹੀਂ ਪਤਾ।
ਜੇ ਪਹੁੰਚਿਆ ਵੀ ਆ ਉਧਰੋਂ ਖਬਰਾਂ ਕੁਛ ਹੈ ਪੱਲੇ ਕਿ ਨਹੀਂ ਹੈਗਾ?
<laughs> ਬਸ ਫਿਰ ਬਹੁਤ ਗੱਲਾਂ ਨੇ, ਜੋ ਫੈਕਟ ਸੀ ਮੈਂ ਤੁਹਾਨੂੰ ਦੱਸਤਾ ਕਿ ਇਹ ਹੋਇਆ।
ਨਹੀਂ, ਗੱਲਾਂ ਬਹੁਤ ਨੇ ਭਾਜੀ। ਫਿਰ ਬਾਈ ਇੱਕ ਧਰਤੀ ਦੇ ਉੱਤੇ ਹੀ ਜਗ੍ਹਾ ਹੈ ਜਿਹਨੂੰ ਏਰੀਆ ਇਕਵੰਜਾ ਕਹਿੰਦੇ ਨੇ। ਬਹੁਤ ਯੂਥ ਜਿਹੜਾ ਹੈਗਾ ਆ ਉਹ ਸ਼ਾਇਦ ਇਸ ਚੀਜ਼ ਬਾਰੇ ਪੜ੍ਹਿਆ ਵੀ ਹੋਊਗਾ ਉਹਨਾਂ ਨੇ ਜਾਂ ਸੁਣਿਆ ਹੋਊਗਾ ਜਾਂ ਕਿਤੇ ਵੀ ਹੈ। ਅਮਰੀਕਾ ਦੇ ਵਿੱਚ ਇਹ ਜਗ੍ਹਾ ਹੈ ਏਰੀਆ ਇਕਵੰਜਾ। ਉੱਥੇ ਕਹਿੰਦੇ ਨੇ ਕਿ ਏਲੀਅਨਾਂ ਨਾਲ ਡੀਲ ਕਰਦੇ ਨੇ। ਉੱਥੇ ਦੇ ਬੜੇ ਸਾਇੰਟਿਸਟ ਨੇ ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਉੱਥੋਂ ਰਹਿ ਕੇ ਆਏ ਹਾਂ, ਅਸੀਂ ਉੱਥੋਂ ਵਾਪਸ ਆ ਕੇ ਬੜੇ ਇੰਟਰਵਿਊਜ਼ ਦਿੰਦੇ ਨੇ, ਬੜੇ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਸੀ, ਬਹੁਤ ਦਾਅਵੇ ਕੀਤੇ ਜਾਂਦੇ ਨੇ।
ਹੂੰ
ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਬੜੇ ਜੋ ਅਸੀਂ ਦੇਖਿਆ, ਪੜ੍ਹਿਆ, ਜੋ ਅਖਬਾਰਾਂ 'ਚ ਛਪਿਆ ਜਾਂ ਜੋ ਸੋਸ਼ਲ ਮੀਡੀਆ 'ਤੇ ਚੱਲਦਾ ਆ।
ਐਕਚੁਅਲੀ ਕੀ ਹੈ ਕਿ ਵਾਕਿਆ ਇੱਕ ਦੌਰ ਇਹੋ ਜਿਹਾ ਸੀਗਾ ਜਿਹਦੇ ਵਿੱਚ ਮਿਸ ਇਨਫੋਰਮੇਸ਼ਨ ਤੇ ਅੱਜ ਵੀ ਬਹੁਤ ਜ਼ਿਆਦਾ ਮੀਡੀਆ ਦੇ ਵਿੱਚ ਹੈਗੀ ਹੈ, ਸਾਰੇ ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਸਾਰਾ ਦਿਨ ਡੀਲ ਕਰਦੇ ਹੋ ਕਿਸੇ ਨਾ ਕਿਸੇ ਗਲਤ ਫਹਿਮੀ ਨਾਲ ਜਾਂ ਕਿਸੇ ਨਾਲ ਜਿਹੜੀ ਮੀਡੀਆ 'ਚ ਫੈਲੀ ਹੁੰਦੀ ਚੀਜ਼।
ਹੂੰ ਹੂੰ ਫੈਲੀ ਹੁੰਦੀ ਆ ਬਿਲਕੁਲ।
ਪਰ ਹੁਣ ਉਹਦਾ ਕੀ ਹੈ ਕਿ ਹੁਣ ਏਰੀਆ ਇਕਵੰਜਾ ਆਪਾਂ ਬਚਪਨ ਦੇ ਵਿੱਚ ਸਾਰੇ ਜਾਣੇ ਪੜ੍ਹਦੇ ਸੀ ਕਿ ਉੱਥੇ ਏਲੀਅਨ ਹੈਗਾ, ਇਹ ਹੈ, ਉਹ ਹੈ, ਮਿੱਥੀਆਂ ਮਥਾਈਆਂ ਗੱਲਾਂ ਜਿਹੜੀਆਂ ਸਾਨੂੰ ਨਾ ਮੱਥੇ ਪੰਨਤੀਆਂ ਸਾਡੇ ਵੀ ਇੱਦਾਂ।
ਹੂੰ
ਉਸ ਵੇਲੇ ਇੰਟਰਨੈਟ ਕਿੱਥੇ ਸੀਗਾ? ਨਹੀਂ ਸੀਗਾ।
ਹੂੰ
ਮੈਂ ਦੋ ਹਜ਼ਾਰ ਚਾਰ ਪੰਜ ਦੀ ਜੇ ਗੱਲ ਕਰਦਾ, ਸੀਗਾ ਕੁਝ ਇੰਟਰਨੈਟ? ਕੁਝ ਵੀ ਨਹੀਂ ਸੀਗਾ ਉਸ ਵੇਲੇ।
ਹੂੰ ਤੁਸੀਂ ਵੀ ਬੜੇ ਵੱਖਰੇ ਵੱਖਰੇ ਦੇਸ਼ ਘੁੰਮੇ ਹੋ, ਕਦੇ ਇਸ ਏਰੀਏ ਦੇ ਵਿੱਚ ਜਾਣ ਦਾ ਟਾਈਮ ਮੌਕਾ ਨਾ ਨੇੜੇ ਤੇੜੇ?
ਮਤਲਬ ਜੇ ਸੀਗਾ ਵੀ ਤਾਂ ਇੰਨਾ ਨਹੀਂ। ਏਰੀਆ ਇਕਵੰਜਾ ਇੱਕ ਸਿਰਫ ਮਿਲਟਰੀ ਦਾ, ਯੂ ਐਸ ਮਿਲਟਰੀ ਦਾ ਕੋਈ ਸਾਈਟ ਹੈ ਇੱਕ।
ਫਿਰ ਉੱਥੇ ਕੋਈ ਕਹਿੰਦਾ ਜੇ ਨੇੜੇ ਜਾਂਦਾ ਤਾਂ ਉਹਨੂੰ ਗੋਲੀ ਮਾਰਨ ਦਾ ਹੁਕਮ ਆ ਸਿੱਧਾ।
ਉਹ ਤਾਂ ਤੁਸੀਂ ਇੱਥੇ ਜਿਹੜੇ ਮਿਲਟਰੀ ਏਰੀਆਜ਼ ਹੈਗੇ ਉਹਨਾਂ ਨੇ ਵੀ ਲਿਖਿਆ ਸ਼ੂਟ ਐਟ ਸਾਈਟ ਆਰਡਰ ਹੈ, ਜੇ ਤੁਸੀਂ ਉਹਨਾਂ ਟ੍ਰੈਸਪਾਸਿੰਗ ਕੀਤੀ ਤਾਂ a person will be shot dead if you trespass the area, ਜੇ ਐਂਟਰ ਕਰਦੇ। ਇੱਥੇ ਵੀ ਲਿਖਿਆ ਉਹ ਤਾਂ, ਪਰ ਆਪਾਂ ਉਹਨੂੰ ਕੋ ਹਾਈਪ ਬਣਾਉਣਾ ਚਾਹੁੰਦੇ ਜ਼ਿਆਦਾ।
ਹੂੰ
ਉਹ ਤਾਂ ਹਰ
ਕੀ ਲੱਗਦਾ ਇੰਨੀ ਹਾਈਪ ਕਿਉਂ ਦਿੱਤੀ ਜਾ ਰਹੀ ਹੈ ਫਿਰ ਉਸ ਏਰੀਏ ਨੂੰ?
ਦੇਖੋ ਕਈ ਚੀਜ਼ਾਂ ਨਾ ਕਹਿ ਲਓ ਗਲਤਫਹਿਮੀ ਜਿਹੜੀ ਨਾ ਪਲ ਜਾਂਦੀ ਹੈ, ਉਦਾਂ ਹੀ ਪਲਦੀ ਤਾਂ ਬੱਚਾ ਵੱਡਾ ਪਲਦਾ, ਛੋਟੇ ਤੋਂ ਲੈ ਕੇ ਬੱਚਾ ਪਲ ਗਈ।
ਤੇ ਉਹ ਗਲਤ ਫਹਿਮੀ ਪਲ ਗਈ ਖਾਸੇ ਲੰਮੇ ਸਮੇਂ ਤੋਂ।
ਹਾਂ, ਬਹੁਤ ਲੰਬੇ ਸਮੇਂ ਤੋਂ ਪਲ ਗਈ ਉਹ। ਤਾਂ ਹੁਣ ਜਦੋਂ ਇੰਟਰਨੈਟ ਆਇਆ, ਲੋਕਾਂ ਨੇ ਦੇਖਿਆ, ਹੁਣ ਤਾਂ ਲੋਕਾਂ ਨੂੰ ਸਾਰਿਆਂ ਨੂੰ I think ਪਤਾ ਹੀ ਹੋਊਗਾ ਵੀ Area fifty one is a military site U S ਦੀ, ਉੱਥੇ ਕੋਈ ਏਲੀਅਨ ਨਹੀਂ ਹੈਗੇ। ਜੇ ਆਪਾਂ ਗੱਲ ਕਰਦੇ ਨਾ ਏ ਆਈ ਅੱਜ ਆਇਆ, ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਆਇਆ ਸਾਡੇ ਕੋਲ, ਤੇ ਤੁਹਾਨੂੰ ਯਾਦ ਹੈ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਜਿਹਦੇ ਵਿੱਚ ਲਿਖਿਆ ਸੀਗਾ ਕਿ ਇਹ ਗਿਰੇ ਸੀ ਉੱਥੇ, ਸੈਟੇਲਾਈਟ ਗਿਰੀ ਸੀ, ਤੇ ਉੱਥੇ ਥੱਲੇ ਵੀਡੀਓ 'ਚ ਕੀ ਲਿਖਿਆ ਸੀਗਾ?
ਹੂੰ ਹੂੰ ਕਿ ਇਹ fake, ਪਰ ਕਈ ਵਾਰ ਲੋਕ ਇਹ ਦਾਅਵਾ ਕਰ ਦਿੰਦੇ ਨੇ ਕਿ ਸ਼ਾਇਦ ਨਾਸਾ ਜਾਂ ਹੋਰ ਵੱਡੀਆਂ ਏਜੰਸੀਆਂ ਇਹ ਨਹੀਂ ਚਾਹੁੰਦੀਆਂ ਕਿ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗੇ ਕਿ ਸਾਡਾ ਸੰਪਰਕ ਦੂਸਰੀ ਕੰਟਰੀਆਂ ਦੇ ਜਾਂ ਦੂਸਰੇ ਗ੍ਰਹਿਾਂ ਦੇ ਨਾਲ ਆ।
This video is fake, not real. ਠੀਕ ਹੈ, ਜੇ ਉਹਨਾਂ ਦੀ ਪਾਲਿਸੀ ਹੈਗੀ ਤਾਂ ਉਹ ਨਾ ਵੀ ਨਹੀਂ ਵੀ ਚਾਹੁੰਦੇ ਹੋਣਗੇ, ਇਹ 'ਚ ਕਿਹੜੀ ਵੱਡੀ ਗੱਲ ਹੈ। ਪਰ ਫਿਲਹਾਲ ਜੇ ਦੇਖੋ, ਮੈਂ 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 ਇਸੇ ਇਸੇ ਚੀਜ਼ ਮੈਂ ਇਸੇ ਚੀਜ਼ ਨੂੰ ਇਸੇ ਚੀਜ਼ ਨੂੰ ਕਾਊਂਟਰ ਜਵਾਬ ਦੇ ਰਿਹਾ।
ਮੈਂ ਇਹ ਗੱਲ ਤੁਹਾਨੂੰ ਇਸ ਕਰਕੇ ਪੁੱਛ ਰਿਹਾ ਕਿ ਇਹ ਚੀਜ਼ਾਂ ਦਾ ਦਾਅਵਾ ਜਿਹੜਾ ਆ ਨਾ ਉਹ ਅਕਸਰ ਆਸਮਾਨ ਦੇ ਵਿੱਚ ਵੇਖਣ ਨੂੰ ਕੀਤਾ ਜਾਂਦਾ ਆ।
ਏਲੀਅਨ ਨੂੰ ਪਤਾ ਕਿ ਨਾਸਾ ਕਿੱਥੇ ਹੈ ਜਾਂ ਇੰਡੀਆ ਕਿੱਥੇ ਹੈ? ਉਹ ਤਾਂ ਕਿਤੇ ਵੀ ਜਾ ਸਕਦਾ।
ਹੂੰ
ਸਮਝ ਆਈ ਨਾ ਗੱਲ ਹੁਣ? ਏਲੀਅਨ ਨੂੰ ਪਤਾ ਕਿ ਨਾਸਾ ਜਾਣਾ ਮੈਂ?
ਕਿ ਏਲੀਅਨ ਇਹ ਏਲੀਅਨ ਨੂੰ ਇਹ ਥੋੜੀ ਪਤਾ ਕਿ ਮੈਂ ਖੰਨੇ ਰਹਿਣਾ, ਮੈਨੂੰ ਖੰਨੇ ਆ ਕੇ ਮਿਲ ਲਵੇ।
ਬਿਲਕੁਲ, ਉਹਨੂੰ ਪਤਾ ਕਿਆ।
ਅਕਸਰ ਗੱਲ ਭਾਜੀ ਦੇਖੋ, ਚਲੋ ਹਾਸੇ ਮਖੌਲ ਦੇ ਵਿੱਚ ਰਹਿਣੀ ਆ, ਪਰ ਗੱਲ ਨਾ ਜਦੋਂ ਮਿਸ ਇਨਫੋਰਮੇਸ਼ਨ ਦੀ ਆ ਜਾਂਦੀ ਆ ਤਾਂ ਲੋਕ ਬਹੁਤ ਛੇਤੀ ਗੁੰਮਰਾਹ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਮਨ ਘੜਤ ਗੱਲਾਂ ਜਾਂ ਇਹ ਇੱਕ
ਹਾਂ, ਹੁਣ ਤੁਹਾਨੂੰ ਮੈਂ ਇੱਕ ਹੋਰ ਵਾਕਿਆ ਯਾਦ ਕਰਾਣਾ, ਮੈਨੂੰ ਸੌਰੀ ਮੈਂ ਤੁਹਾਨੂੰ ਟੋਕ ਰਿਹਾ। ਇੱਕ ਨਾ ਬਹੁਤ ਪਹਿਲੇ ਆ ਇੰਟਰਵਿਊ ਬਹੁਤ ਵਾਇਰਲ ਹੋਇਆ ਸੀ ਉਹ।
ਹੂੰ।